ਰਸਤੇ ਹੋ ਰਹੇ ਹਮਲਿਆਂ ਨੂੰ ਲੈ ਕੇ ਪਹਿਲਾਂ ਚੰਡੀਗੜ੍ਹ ਦੇ 17 ਸੈਕਟਰ ਚ ਇੱਕ ਸੰਕੇਤਕ ਪ੍ਰੋਟੈਸਟ ਰੱਖਿਆ ਗਿਆ ਉਸ ਤੋਂ ਬਾਅਦ ਬਠਿੰਡੇ ਜਨਤਕ ਜਥੇਬੰਦੀਆਂ ਨਾਲ ਮੀਟਿੰਗ ਕਰਕੇ ਤਿੰਨ ਫੈਸਲੇ ਲਏ ਗਏ ਸੀ ਕਿ ਪਹਿਲਾ ਇਕੱਠ ਮਾਲਵੇ ਚ ਰੱਖਿਆ ਜਾਵੇਗਾ ਬਠਿੰਡਾ ਦੇ ਵਿੱਚ ਦੂਜਾ ਇਕੱਠ ਮਾਝੇ ਚ ਰੱਖਿਆ ਜਾਵੇਗਾ ਜੇਕਰ ਸਰਕਾਰ ਇਹ ਹਮਲੇ ਬੰਦ ਨਹੀਂ ਕਰਦੀ ਤੇ ਤੀਜਾ ਦੁਆਬੇ ਦੇ ਵਿੱਚ ਮਾਲਵੇ ਦਾ ਇਕੱਠ ਬਹੁਤ ਸਫਲ ਹੋਇਆ ਸਾਰੇ ਪੰਜਾਬ ਸੰਧ ਲੋਕਾਂ ਨੇ ਵੱਡੇ ਪੱਧਰ ਤੇ ਉਹਨੂੰ ਸਫਲ ਕੀਤਾ ਉਸ ਤੋਂ ਲੈ ਕੇ ਹੁਣ ਮਾਝੇ ਦੇ ਇਕੱਠ ਮਾਝ ਦਾ ਜੋ ਇਕੱਠ ਫਰਵਰੀ ਦੇ ਅੰਤ ਵਿੱਚ ਕਰਨਾ ਹੈ ਉਹਨੂੰ ਲੈ ਕੇ 6 ਫਰਵਰੀ ਨੂੰ ਵਿਰਸਾ ਵਿਹਾਰ ਨੇੜੇ ਕ੍ਰਿਸਟਲ ਚੌਂਕ ਅੰਮ੍ਰਿਤਸਰ ਸਾਹਿਬ ਦੇ ਵਿੱਚ ਮੀਟਿੰਗ ਰੱਖੀ ਗਈ ਹੈ ਤੇ ਮੀਟਿੰਗ ਦੇ ਵਿੱਚ ਜਨਤਕ ਜਥੇਬੰਦੀਆਂ ਦੇ ਨੁਮਾਇੰਦੇ ਜ਼ਰੂਰ ਪਹੁੰਚਣ ਪੱਤਰਕਾਰ ਜਿਹੜੇ ਭਾਈਚਾਰਾ ਮਾਝੇ ਏਰੀਏ ਦਾ ਜਿੱਥੋਂ ਜਿੱਥੇ ਤੱਕ ਵੀ ਜਿਹੜੇ ਕਲੱਬ ਹੈ ਜਿਹੜੇ ਆ ਕਹਿ ਲੀਏ ਕਿ ਹਲਕਿਆਂ ਦੇ ਕਲੱਬ ਐ ਜ਼ਿਲ੍ਹੇ ਦੇ ਕਲੱਬ ਐ ਉਹ ਸਾਰੇ ਕਲੱਬਾਂ ਦੇ ਆਗੂਆਂ ਨੂੰ ਬੇਨਤੀ ਹੈ ਕਿ ਉੱਥੇ ਜ਼ਰੂਰ ਪਹੁੰਚੋ ਤਾਂ ਕਿ ਮੀਟਿੰਗ ਕਰਕੇ ਅਗਲੇ ਐਕਸ਼ਨ ਦੀ ਰੂਪਰੇਖਾ ਲਿਖੀ ਜਾਵੇ ਕਿ ਅਗਲਾ ਐਕਸ਼ਨ ਕਿੱਥੇ ਕਰਨਾ ਕਿਸ ਤਰੀਕੇ ਨਾਲ ਕਰਨਾ ਉਹ ਸਾਰੀਆਂ ਜਾਂਤਕ ਜਥੇਬੰਦੀਆਂ ਦੀ ਉੱਥੇ ਰਹਿ ਲਈ ਜਾਣੀ ਹੈ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਮਾਜੇ ਦੇ ਵਿੱਚ ਜਿਹੜਾ ਉਹ ਇਕੱਠ ਕੀਤਾ ਜਾਵੇਗਾ ਪਰ ਉਸ ਤੋਂ ਪਹਿਲਾਂ ਇਹ ਮੀਟਿੰਗ ਹੈ ਜਿਹੜੀ 6 ਫਰਵਰੀ ਨੂੰ ਵਿਰਸਾ ਵਿਹਾਰ ਨੇੜੇ ਕ੍ਰਿਸਟਲ ਚੌਂਕ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਹੋਣ ਜਾ ਰਹੀ ਹੈ ਸੋ ਜਨਤਕ ਜਥੇਬੰਦੀਆਂ ਦਾ ਇੱਕ ਇੱਕ ਦੋ ਦੋ ਨੁਮਾਇੰਦੇ ਜਰੂਰ ਪਹੁੰਚੋ ਜਿੰਨੀਆਂ ਬਾਕੀ ਜਿਹੜੇ ਲੋਕ ਹੈ ਇਨਸਾਫ ਪਸੰਦ ਲੋਕ ਹੈ ਪੱਤਰਕਾਰ ਭਾਈਚਾਰਾ ਉਹ ਵੀ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਉੱਥੇ ਜਰੂਰ ਪਹੁੰਚਣ ਤਾਂ ਕਿ ਅਗਲਾ ਜਿਹੜਾ ਉਹ ਐਕਸ਼ਨ ਦਿੱਤਾ ਜਾਵੇ ਸਮਾਂ 11 ਵਜੇ ਸਵੇਰੇ 11 ਵਜੇ 6 ਫਰਵਰੀ ਸਮਾਂ 11 ਵਜੇ ਵਿਰਸਾ ਵਿਹਾਰ ਨੇੜੇ ਕ੍ਰਿਸਟਲ ਚੌਂਕ ਸ਼੍ਰੀ ਅੰਮ੍ਰਿਤਸਰ ਸਾਹਿਬ ਦੋਸਤੋ ਜਿਹੜਾ ਤੁਸੀਂ ਦੇਖਿਆ ਕਿ ਬਠਿੰਡਾ ਦੇ ਵਿੱਚ ਇੱਕ ਜਿਹੜੀ ਜਬਾਨਬੰਦੀ ਦੇ ਖਿਲਾਫ ਇੱਕ ਬਹੁਤ ਵੱਡੀ ਰੈਲੀ ਕੀਤੀ ਗਈ ਜਿਦੇ ਵਿੱਚ ਸਾਰੀਆਂ ਇਨਸਾਫ ਪਸੰਦ ਜਥੇਬੰਦੀਆਂ ਤੇ ਆਮ ਲੋਕ ਵੱਡੇ ਪੱਧਰ ਤੇ ਸ਼ਾਮਿਲ ਹੋਏ ਸੋ ਅਸੀਂ ਹੁਣ ਉਸੇ ਜਬਾਨਬੰਦੀ ਦੇ ਖਿਲਾਫ ਉਸੇ ਜਿਹੜੇ ਬੋਲਣ ਦੀ ਆਜ਼ਾਦੀ ਦੇ ਹੱਕ ਵਿੱਚ ਜਿਹੜਾ ਅਸੀਂ ਦੁਬਾਰਾ ਹੁਣ ਮਾਝੇ ਦੇ ਵਿੱਚ ਇਕੱਠੇ ਹੋਣ ਜਾ ਰਹੇ ਹਾਂ ਜਿਦੇ ਵਿੱਚ ਸਾਰੀਆਂ ਇਨਸਾਫ ਪਸੰਦ ਜਥੇਬੰਦੀਆਂ ਸਾਰੇ ਕਾਰਕੁਨਾਂ ਲੋਕਾਂ ਨੂੰ ਪ੍ਰੈਸ ਨੂੰ ਸੱਦਾ ਹੈਗਾ ਕਿ 6 ਜਿਹੜੀ ਫਰਵਰੀ ਹੈ ਉਸ ਦਿਨ ਅਸੀਂ ਅੰਮ੍ਰਿਤਸਰ ਵਿਖੇ ਜਿਹੜਾ ਇਕੱਠੇ ਹੋਣ ਜਾਣ ਜਾ ਰਹੇ ਆ ਸੋ ਸਾਰਿਆਂ ਨੂੰ ਤੁਹਾਨੂੰ ਸੱਦਾ ਹੈ ਕਿ ਤੁਸੀਂ ਉੱਥੇ ਪਹੁੰਚੋ ਕਿਉਂਕਿ ਜਿਹੜੀ ਇਹ ਜਵਾਬੰਦੀ ਹੈ ਜਿਹੜੀ ਪ੍ਰੈਸ ਦੀ ਆਜ਼ਾਦੀ ਹੈ ਜਿਹੜੇ ਝੂਠੇ ਪਰਚਿਆਂ ਦਾ ਮਸਲਾ ਹੈ ਇਹ ਕੱਲਾ ਸਾਡਾ ਨਹੀਂ ਇਹ ਸਾਰੇ ਪੰਜਾਬ ਦਾ ਮਸਲਾ ਹੈ ਕਿਉਂਕਿ ਜਦੋਂ ਇਹ ਚੀਜ਼ਾਂ ਹੁਣ ਹੋ ਰਹੀਆਂ ਨੇ ਤੁਸੀਂ ਦੇਖਿਆ ਕਿ ਦਿਨੋ-ਦਿਨ ਵਧਦੀਆਂ ਜਾ ਰਹੀਆਂ ਨੇ ਸੋ ਆਪਾਂ ਇਕੱਠੇ ਹੋ ਕੇ ਜਿਹੜੀ ਇਹ ਵਧੀਕੀਆਂ ਦਾ ਸਰਕਾਰ ਦੀਆਂ ਵਧੀਕੀਆਂ ਦਾ ਵਿਰੋਧ ਕਰੀਏ ਪਹਿਲਾਂ ਮਾਲਵੇ ਵਿੱਚ ਪ੍ਰੋਗਰਾਮ ਸੀਗਾ ਫਿਰ ਮਾਝੇ ਵਿੱਚ ਇਸ ਤੋਂ ਬਾਅਦ ਦੁਆਬੇ ਵਿੱਚ ਸੋ ਅਸੀਂ ਮਾਝੇ ਦੇ ਪ੍ਰੋਗਰਾਮ ਲਈ ਮਾਝੇ ਦੀਆਂ ਜਥੇਬੰਦੀਆਂ ਨੂੰ ਮਾਝੇ ਦੇ ਲੋਕਾਂ ਨੂੰ ਜਿਹੜਾ ਹੈਗਾ ਸਦਾ ਦਿਨ ਜਾ ਰਹੇ ਆ ਸਾਰੇ ਜਰੂਰ ਪਹੁੰਚੋ ਕਿਉਂਕਿ ਇਹ ਮਸਲਾ ਸਾਡਾ ਨਹੀਂ ਸਾਰੇ ਪੰਜਾਬ ਦਾ ਹੈ ਸਸ਼ੀਕਲ ਦੋਸਤੋ ਤੁਸੀਂ ਪਹਿਲਾਂ ਵੀ ਸਾਡਾ ਸਾਥ ਦਿੱਤਾ ਮਾਜੇ ਵਾਲਿਓ ਸਾਰੇ ਪੰਜਾਬ ਭਰ ਦੇ ਵਿੱਚ ਮਾਜੇ ਦੇ ਵਿੱਚ ਮੰਗ ਪੱਤਰ ਦਿੱਤੇਗੇ ਡਿਪਟੀ ਕਮਿਸ਼ਨਰਾਂ ਨੂੰ ਪੁੱਤਲੇ ਫੁਕੇਗੇ ਸਰਕਾਰ ਦੇ ਤੇ ਹੋਰ ਕਈ ਤਰ੍ਹਾਂ ਦੇ ਐਕਸ਼ਨ ਕੀਤੇਗੇ ਇਸ ਤਰ੍ਹਾਂ ਹੀ ਪਹਿਲਾਂ ਜਿਵੇਂ ਚੰਡੀਗੜ੍ਹ ਦੇ ਵਿੱਚ ਪ੍ਰੋਗਰਾਮ ਹੋਇਆ ਉਹ ਵੀ ਸਫਲ ਰਿਹਾ ਦੂਜਾ ਪ੍ਰੋਗਰਾਮ ਬਠਿੰਡੇ ਵਿੱਚ ਹੋਇਆ ਉਹ ਵੀ ਸਫਲ ਰਿਹਾ ਤੇ ਹੁਣ ਤੀਜਾ ਪ੍ਰੋਗਰਾਮ ਮਾਜੇ ਵਾਲਿਓ ਅਸੀਂ ਤੁਹਾਡੇ ਸਿਰ ਤੇ ਕਰ ਰਹੇ ਆਂ ਇਹ ਜਿਹੜਾ ਪ੍ਰੋਗਰਾਮ ਹੈ ਪੱਤਰਕਾਰ ਭਾਈਚਾਰਾ ਸਾਰੀਆਂ ਇਨਸਾਫ ਪਸੰਦ ਜਥੇਬੰਦੀਆਂ ਹੋਰ ਕਲੱਬ ਜਿਹੜੀ ਸਰਕਾਰ ਵਧੇਕੀਆਂ ਕਰ ਰਹੀ ਆ 10 ਪੱਤਰਕਾਰਾਂ ਤੇ ਯੂਟਿਊਬਰਾਂ ਤੇ ਪਰਚੇ ਦਰਜ ਕੀਤੇ ਆ ਆਰਟੀਆਈ ਕਾਰਕੁਨ ਤੇ ਪਰਚੇ ਦਰਜ ਕੀਤੇ ਆ ਇਹਦੇ ਖਿਲਾਫ ਸਾਡਾ ਸੰਘਰਸ਼ ਹੈ ਇਹ ਤੁਹਾਡੇ ਸਾਥ ਨਾਲ ਹੀ ਚੱਲਣਾ ਦੋਸਤੋ ਤੁਹਾਡੇ ਸਾਥ ਦੀ ਸਾਨੂੰ ਲੋੜ ਹੈ ਧੰਨਵਾਦ ਮਾਜੇ ਦੇ ਸਾਰੇ ਹੀ ਇਨਸਾਫ ਪਸੰਦ ਲੋਕਾਂ ਬਖਵਕ ਜਥੇਬੰਦੀਆਂ ਕਿਸਾਨਾਂ ਮਜ਼ਦੂਰਾਂ ਵਿਦਿਆਰਥੀਆਂ ਨੌਜਵਾਨਾਂ ਪੱਤਰਕਾਰਾਂ ਤੇ ਹੋਰ ਜਿੰਨੇ ਵੀ ਇਨਸਾਫ ਦੀ ਖਾਤਰ ਲੜਨ ਵਾਲੇ ਲੋਕ ਹੈ ਇਨਸਾਫ ਦੇ ਵਿੱਚ ਵਿਸ਼ਵਾਸ ਰੱਖਦੇ ਆ ਸਾਰਿਆਂ ਦੀ ਸੇਵਾ ਵਿੱਚ ਬੇਨਤੀ ਹੈ ਕਿ ਪ੍ਰੈਸ ਦੀ ਆਜ਼ਾਦੀ ਦੇ ਉੱਤੇ ਜਿਹੜੇ ਹਮਲੇ ਹੋ ਰਹੇ ਆ ਉਹਨਾਂ ਹਮਲਿਆਂ ਦਾ ਟੱਕਰਾਂ ਕਰਨ ਵਾਸਤੇ 6 ਫਰਵਰੀ ਨੂੰ ਬਿਰਸਾ ਬਿਹਾਰ ਕ੍ਰਿਸਟਲ ਚੌਕ ਦੇ ਨੇੜੇ ਉੱਥੇ ਇੱਕ ਮੀਟਿੰਗ ਹੋ ਰਹੀ ਹੈ ਤੇ ਉਸ ਮੀਟਿੰਗ ਦੇ ਲਈ ਅਸੀਂ ਤੁਹਾਨੂੰ ਸਾਰਿਆਂ ਨੂੰ ਸੱਦਾ ਹੀ ਨਹੀਂ ਦਿੰਦੇ ਸਗੋਂ ਇਹ ਸਾਨੂੰ ਯਕੀਨ ਹੈ ਕਿ ਤੁਸੀਂ ਵੱਧ ਚੜ ਕੇ ਪਹੁੰਚੋਗੇ ਕਿਉਂਕਿ ਮਾਝੇ ਦੀ ਧਰਤੀ ਦਾ ਇੱਕ ਵਿਲੱਖਣ ਇਤਿਹਾਸ ਹੈ ਮਾਝੇ ਦੇ ਮਹਾਰਾਜਾ ਰਣਜੀਤ ਸਿੰਘ ਦੇ ਜ਼ਮਾਨੇ ਤੋਂ ਲੈ ਕੇ ਜਿੰਨੇ ਵੀ ਅੰਦੋਲਨ ਆਏ ਉਹਨਾਂ ਅੰਦੋਲਨਾਂ ਦੇ ਵਿੱਚ ਬੜਾ ਵੱਡਾ ਭਾਗ ਲਿਆ ਲੜਾਂਗਾਂ ਲੜੀਆਂ ਇਸ ਲਈ ਸਾਨੂੰ ਪੂਰੀ ਉਮੀਦ ਨਹੀਂ ਯਕੀਨ ਹੈ ਕਿ ਤੁਸੀਂ ਵਾਪਸ ਚੜ ਕੇ ਆਵੋਗੇ ਅਸੀਂ ਪ੍ਰੈਸ ਦੀ ਆਜ਼ਾਦੀ ਵਾਸਤੇ ਜਦੋਜਹਿਦ ਕਰਨ ਲਈ ਤੁਹਾਡੇ ਸਹਿਯੋਗ ਦੀ ਬਹੁਤ ਲੋੜ ਮਹਿਸੂਸ ਕਰ ਰਹੇ ਹਾਂ ਸੋ ਮਾਲਵੇ ਦੇ ਵਿੱਚ ਪਹਿਲਾਂ ਬਠਿੰਡਾ ਦੇ ਵਿੱਚ ਸਾਡੀ ਇੱਕ ਵੱਡੀ ਰੈਲੀ ਹੋ ਚੁੱਕੀ ਹੈ ਉਸ ਤੋਂ ਬਾਅਦ ਅਗਲੀ ਰੈਲੀ ਜਿਹੜੀ ਉਹ ਮਾਝੇ ਚ ਕਰਨੀ ਹੈ ਤੇ ਉਹਦੇ ਲਈ 6 ਫਰਵਰੀ ਨੂੰ ਜਿਹੜੀ ਮੀਟਿੰਗ ਹੋ ਰਹੀ ਹੈ ਵਿਰਸਾ ਬਿਹਾਰ ਨੇੜੇ ਕ੍ਰਿਸਟਲ ਚੌਕ ਉਹਦੇ ਵਿੱਚ ਸਾਰਿਆਂ ਨੂੰ ਸ਼ਾਮਲ ਹੋਉਂਦਾ ਸੱਦਾ ਦਿੰਦੇ ਆ ਧੰਨਵਾਦ